ਦੋਸਤੋ, Peera Fakira Di Nagri channel ਤੇ ਅੱਜ ਮਾਤਾ ਮਸਾਣੀ ਦਾ ਸਿੱਧੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮਾਤਾ ਮਸਾਣੀ ਜੀ ਦਾ ਸਿੱਧੀ ਮੰਤਰ ਜਿਸ ਨੇ ਵੀ ਸਿੱਧ ਕਰ ਲਿਆ, ਉਹਦੇ ਤੇ ਮਾਤਾ ਮਸਾਣੀ ਦੀ ਬੜੀ ਅਪਾਰ ਕਿਰਪਾ ਹੋਵੇਗੀ। ਲੇਕਿਨ ਇਹ ਸਾਰਾ ਕੁਝ ਕੀ ਕੀ ਕਰਨਾ, ਕੀ ਤਰੀਕਾ ਹੈ, ਸਾਰਾ ਕੁਝ ਮੈਂ ਸਮਝਾ ਦੇਵਾਂਗਾ ਅਤੇ ਨਾਲ ਦੀ ਨਾਲ ਉਹ ਮਾਤਾ ਮਸਾਣੀ ਜੀ ਦਾ ਕਿਹੜਾ ਮੰਤਰ ਹੈ, ਜਿਹਦੀ ਕਿੰਨੇ ਦਿਨ ਸਿੱਧੀ ਦੇ ਲਈ ਲੱਗਣੇ ਆ, ਇਹ ਸਾਰਾ ਕੁਝ ਦੱਸਾਂਗਾ। ਉਸ ਤੋਂ ਪਹਿਲਾਂ ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਸਰਕਾਰਾਂ ਦੀ ਜ਼ਰੂਰ ਲਿਖਣੀ ਹੈ। ਸੋ ਦੋਸਤੋ, ਇਸ ਮਾਤਾ ਮਸਾਣੀ ਦੇ ਸਿੱਧੀ ਮੰਤਰ ਦੇ ਲਈ ਜੋ ਟਾਈਮ ਲੱਗਣਾ ਹੈ ਉਹ ਇਕਤਾਲੀ ਦਿਨ ਦਾ ਟਾਈਮ ਹੈ। ਇਕਤਾਲੀ ਦਿਨ ਲਗਾਤਾਰ, ਜਿਹਦੇ ਵਿੱਚ ਇੱਕ ਸੌ ਅੱਠ ਮਣਕੇ ਦੀ ਮਾਲਾ ਲੈ ਕੇ ਰੋਜ਼ਾਨਾ ਤਿੰਨ ਮਾਲਾ ਕਰਨੀ ਆ ਔਰ ਇਹਦਾ ਜਾਪ ਕਰਨੇ ਦੇ ਲਈ ਅੱਧੀ ਰਾਤ ਦੇ ਸਮੇਂ ਉੱਠ ਕੇ ਜਾਪ ਕਰਨਾ ਹੈ ਤੇ ਨਾਲ ਦੀ ਨਾਲ ਆਪਾਂ ਨੂੰ ਜਿਹੜਾ ਸਮਾਨ ਚਾਹੀਦਾ ਹੈ ਉਹ ਚੰਗੀ ਤਰ੍ਹਾਂ ਸਮਝ ਕੇ ਉਹੀ ਸਮਾਨ ਰੱਖਣਾ ਹੈ। ਇੱਕ ਦੇਸੀ ਤੇਲ ਦਾ ਯਾਨੀ ਸਰ੍ਹੋਂ ਦੇ ਤੇਲ ਦਾ ਚਿਰਾਗ ਜਗਾਉਣਾ ਹੈ, ਇੱਕ ਜਲ ਦਾ ਲੋਟਾ ਜਾਂ ਜਲ ਦੀ ਗੜਵੀ ਕੋਲ ਰੱਖਣੀ ਹੈ, ਇੱਕ ਕੁੰਭ ਰੱਖਣਾ ਹੈ। ਇੱਕ ਕੋਨੇ ਦੇ ਵਿੱਚ ਥੋੜ੍ਹਾ ਜਿਹਾ ਰੇਤਾ ਰੱਖ ਕੇ ਉਹਦੇ ਉੱਪਰ ਘੜਾ ਰੱਖਣਾ ਪਾਣੀ ਦਾ ਭਰ ਕੇ, ਉਹਨੂੰ ਮੌਲੀ ਬੰਨ੍ਹਣੀ ਆ ਅਤੇ ਉਹਦੇ ਉੱਪਰ ਇੱਕ ਪਾਣੀ ਵਾਲਾ ਨਾਰੀਅਲ ਰੱਖਣਾ ਹੈ ਮੌਲੀ ਬੰਨ੍ਹ ਕੇ, ਔਰ ਜੋ ਥੱਲੇ ਰੇਤਾ ਹੈ ਉਹਦੇ ਵਿੱਚ ਖੇਤਰੀ ਬੀਜਣੀ ਹੈ, ਜੌਂ ਬੀਜਣੇ ਹੈ। ਇਹ ਸਾਰਾ ਇਸੇ ਤਰ੍ਹਾਂ ਰੱਖ ਕੇ ਇੱਕ ਲਾਲ ਚੁੰਨੀ ਲੈ ਕੇ ਉਹ ਵਿਛਾ ਕੇ ਉਹਦੇ ਉੱਪਰ ਇੱਕ ਨਾਰੀਅਲ ਲੈ ਕੇ, ਸੁੱਕਾ ਨਾਰੀਅਲ ਲੈ ਕੇ ਉਹਨੂੰ ਮੌਲੀ ਬੰਨ੍ਹ ਕੇ ਉਹ ਰੱਖ ਦੇਣਾ ਹੈ ਅਤੇ ਨਾਲ ਸਰ੍ਹੋਂ ਦੇ ਤੇਲ ਦਾ ਚਿਰਾਗ ਜਗਾ ਦੇਣਾ ਹੈ। ਸੱਤ ਤਰ੍ਹਾਂ ਦੀ ਮਠਿਆਈ ਰੱਖਣੀ ਹੈ, ਪਾਨ ਰੱਖਣੇ ਆ, ਲੱਡੂ ਦੋ ਰੱਖਣੇ ਆ, ਪਤਾਸੇ ਥੋੜ੍ਹੇ ਜਿਹੇ ਰੱਖਣੇ ਆ ਅਤੇ ਨਾਲ ਦੀ ਨਾਲ ਪੰਜ ਤਰ੍ਹਾਂ ਦੇ ਫਲ ਰੱਖਣੇ ਆ ਅਤੇ ਫੁੱਲਾਂ ਦਾ ਸਿਹਰਾ ਰੱਖਣਾ ਹੈ। ਇਹ ਸਾਰਾ ਕੁਝ ਸਮਾਨ ਰੱਖ ਕੇ ਤੁਸੀਂ ਜਾਪ ਕਰਨੇ ਲਈ ਉਸ ਕਮਰੇ ਦੀ ਚੋਣ ਕਰਨੀ ਹੈ ਜਿਹਦੇ ਵਿੱਚ ਕੋਈ ਆਉਂਦਾ ਜਾਂਦਾ ਨਾ ਹੋਵੇ। ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਇਕਤਾਲੀ ਦਿਨ ਹੀ ਕਿਸੇ ਦੇ ਮੱਥੇ ਨਾ ਲੱਗਿਆ ਜਾ ਸਕੇ। ਜਿਸ ਕਮਰੇ ਦੇ ਵਿੱਚ ਕੋਈ ਵੀ ਨਾ ਆਉਂਦਾ ਜਾਂਦਾ ਹੋਵੇ, ਉਸ ਕਮਰੇ ਦੇ ਵਿੱਚ ਹੀ ਚੌਵੀ ਘੰਟੇ ਰਹਿਣਾ, ਇੱਥੋਂ ਤੱਕ ਕਿ ਇਕਤਾਲੀ ਦਿਨ ਉਸ ਹੀ ਕਮਰੇ ਦੇ ਵਿੱਚ ਰਹਿਣਾ ਹੈ। ਲੇਕਿਨ ਇਹ ਜਾਪ ਕਰਦਿਆਂ ਕਰਦਿਆਂ ਕੋਈ ਸਮਾਨ, ਫੁੱਲਾਂ ਦਾ ਸਿਹਰਾ ਸੁੱਕ ਜਾਂਦਾ, ਖਰਾਬ ਹੋ ਜਾਂਦਾ, ਉਹ ਬਦਲ ਕੇ ਨਵਾਂ ਰੱਖਣਾ। ਫਰੂਟ ਫਲ ਖਰਾਬ ਹੋ ਜਾਂਦੇ, ਉਹ ਬਦਲ ਕੇ ਨਵੇਂ ਰੱਖਣੇ ਆ। ਮਠਿਆਈ ਖਰਾਬ ਹੋ ਜਾਂਦੀ ਹੈ ਤਾਂ ਉਹ ਬਦਲ ਕੇ ਨਵੇਂ ਰੱਖਣੇ। ਇਹ ਸਾਰਾ ਕੁਝ ਕਿਹੜੇ ਦਿਨ ਰੱਖਣਾ, ਕੋਸ਼ਿਸ਼ ਇਹ ਕਰਨੀ ਕਿ ਇਹ ਸਾਰਾ ਸਮਾਨ ਬਦਲ ਕੇ ਰੱਖਣ ਦੇ ਲਈ ਦਿਨ ਸ਼ਨੀਵਾਰ ਸ਼ਨੀਵਾਰ ਹੋਣਾ ਚਾਹੀਦਾ। ਸ਼ਨੀਵਾਰ ਨੂੰ ਇਹ ਸਾਰਾ ਸਮਾਨ ਬਦਲ ਕੇ ਰੱਖ ਦਿਓ ਅਤੇ ਪਾਠ ਕਰਦਿਆਂ ਕਰਦਿਆਂ ਦੋ ਤਿੰਨ ਦਿਨ ਵਿੱਚ ਹੀ ਤੁਹਾਨੂੰ ਮਾਤਾ ਮਸਾਣੀ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣਗੇ। ਲੇਕਿਨ ਇਹਦੇ ਵਿੱਚ ਜ਼ਰੂਰੀ ਗੱਲਾਂ ਇਹ ਆ ਕਿ ਤੁਸੀਂ ਇਕਤਾਲੀ ਦਿਨ ਹੀ ਬਿਲਕੁਲ ਸਾਫ਼ ਪਾਕ ਹੋ ਕੇ ਇਹ ਸਿੱਧੀ ਕਰਨੀ ਆ, ਲਗਾਤਾਰ ਇਕਤਾਲੀ ਦਿਨ ਕਰੀ ਜਾਣਾ। ਇਹਦੇ ਵਿੱਚ ਇਹ ਆ ਕਿ ਹੋ ਸਕਦਾ ਤੁਹਾਨੂੰ ਮਾਤਾ ਮਸਾਣੀ ਦਰਸ਼ਨ ਦੇਈ ਜਾਵੇ ਵਾਰ-ਵਾਰ ਵਾਰ-ਵਾਰ। ਤੁਸੀਂ ਆਪਣੇ ਵੱਲੋਂ ਦਰਸ਼ਨ ਕਰਨੇ ਆ ਮਾਤਾ ਦੇ, ਕੋਈ ਗੱਲ ਨਹੀਂ ਕਰਨੀ ਇਕਤਾਲੀ ਦਿਨ ਤੋਂ ਪਹਿਲਾਂ, ਕੋਈ ਗੱਲ ਨਹੀਂ ਕਰਨੀ, ਬਸ ਮਾਤਾ ਦੇ ਦਰਸ਼ਨ ਕਰ ਸਕਦੇ ਆ ਅਤੇ ਆਪਣਾ ਜੋ ਜ਼ਿਕਰ ਹੈ, ਜੋ ਪਾਠ ਹੈ, ਉਹ ਲਗਾਤਾਰ ਕਰੀ ਜਾਣਾ। ਪਾਠ ਕਰੀ ਜਾਓ ਅਤੇ ਮਾਤਾ ਮਸਾਣੀ ਦਾ ਧਿਆਨ ਧਰਦੇ ਰਹੋ ਅਤੇ ਨਾਲ ਦੀ ਨਾਲ ਇਹ ਵੀ ਧਿਆਨ ਰੱਖਣਾ ਕਿ ਖਾਸ ਕਰਕੇ ਉਸ ਕਮਰੇ ਦੇ ਵਿੱਚ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ ਜਿਸ ਕਮਰੇ ਦੇ ਵਿੱਚ ਬੈਠ ਕੇ ਤੁਸਾਂ ਨੇ ਇਹ ਜਾਪ ਕਰਨਾ ਹੈ। ਸੋ ਦੋਸਤੋ, ਹੁਣ ਆਪਾਂ ਉੱਧਰ ਨੂੰ ਵਧੀਏ ਕਿ ਮਹਾ ਮਾਤਾ ਮਸਾਣੀ ਦਾ ਉਹ ਕਿਹੜਾ ਮੰਤਰ ਹੈ ਜਿਸ ਦਾ ਜਾਪ ਤੁਸੀਂ ਲਗਾਤਾਰ ਇਕਤਾਲੀ ਦਿਨ ਕਰਨਾ ਹੈ, ਜਿਸ ਜਾਪ ਦੇ ਨਾਲ ਮਾਤਾ ਮਸਾਣੀ ਦੀ ਸਿੱਧੀ ਹੋ ਜਾਵੇਗੀ, ਤੁਹਾਡੇ ਸਾਰੇ ਕਾਰਜ ਕਰਨੇ ਸ਼ੁਰੂ ਕਰ ਦੇਵੇਗੀ, ਤੁਹਾਡਾ ਕਹਿਣਾ ਮੰਨਣਾ ਸ਼ੁਰੂ ਕਰ ਦੇਵੇਗੀ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਨੂੰ ਚੰਗੀ ਤਰ੍ਹਾਂ ਸੁਣਨਾ ਹੈ, ਲਿਖਣਾ ਹੈ, ਕੰਠ ਕਰਨਾ ਹੈ, ਤਾਂ ਉਸ ਤੋਂ ਬਾਅਦ ਹੀ ਇਹਦਾ ਜਾਪ ਕਰਨਾ ਤੁਸਾਂ ਨੇ ਸ਼ੁਰੂ ਕਰਨਾ ਹੈ।
ਇਸ ਮੰਤਰ ਦਾ ਜਾਪ ਵੀ ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰ ਸਕਦੇ ਹਾਂ, ਯਾਨੀ ਇਹ ਚਾਨਣ ਦੇ ਵਿੱਚ ਸ਼ੁਰੂ ਕਰਨਾ ਹੈ। ਤੋ ਹੁਣ ਉਹ ਆਪਾਂ ਨੇ ਮੰਤਰ ਸੁਣਨਾ ਹੈ। ਮਾਂ ਮਸਾਣੀ ਦਾ ਸਿੱਧੀ ਮੰਤਰ ਇਸ ਤਰ੍ਹਾਂ ਹੈ। ਧੰਨ ਧੰਨ ਮਾਈ ਪਰਮੇਸ਼ਵਰੀ, ਤੇਰੇ ਮਹਿੰਦੀ ਰੱਤੇ ਕੇਸ, ਸੂਹਾ ਬਾਣਾ ਪਹਿਨ ਕੇ ਰਹਿ ਹਮਾਰੇ ਵੇਸ, ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਮਾਤਾ ਮਸਾਣੀ ਤੇਰੇ ਇਲਮ ਕਾ ਤਮਾਸ਼ਾ। ਦੋਸਤੋ, ਇਹ ਮਾਤਾ ਮਸਾਣੀ ਜੀ ਦਾ ਸਿੱਧੀ ਮੰਤਰ ਹੈ, ਜਿਹਦਾ ਤੁਸੀਂ ਇਕਤਾਲੀ ਦਿਨ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਲਦ ਹੀ ਕਿਸੇ ਨਵੇਂ ਮੰਤਰ ਕਲਮੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।